ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਾਰੇ ਜਾਣੇ ਠੀਕ ਠਾਕ, ਉਮੀਦ ਕਰਦੇ ਤੁਸੀਂ ਵੀ ਠੀਕ ਠਾਕ ਹੋਵੋਗੇ। ਤੇ ਅੱਜ ਦਸਤਾਰ ਵੀ ਬਿਲਕੁਲ ਮਤਲਬ ਕਿ ਛੋਟੀ ਜਿਹੀ ਕੇਸ ਕੀ ਪਛਾਣ ਹੈਗੀ, ਦਸਤਾਰ ਹੀ ਆ, ਪਰ ਮੈਂ ਪਛਾਣ ਨੂੰ ਜੂੜਾ ਕਰਕੇ ਆ ਗਏ ਕਿਉਂਕਿ ਸਾਨੂੰ ਸਡਨਲੀ ਆਉਣਾ ਪਿਆ ਨੱਥੂਪੁਰ।
ਛੋਟੀ ਇਸ ਕੀ
ਜਾਣ ਹੀ ਡਏ ਆ, ਹਲੇ ਰਸਤੇ 'ਚ ਹੀ ਆ। ਤੇ
ਜੇ ਮੇਰਾ ਸਟਾਪ ਹੁੰਦਾ
ਕਦੇ ਤੇ ਅਸੀਂ ਜਾਣ ਡਏ ਆ।
ਪਿੰਡ ਨੱਥੂਪੁਰ ਨੂੰ, ਨੱਥੂਪੁਰੋਂ ਮੰਮੀ ਹੁਣਾਂ ਨਾਲ ਲੈ ਕੇ ਉਹ ਸਾਡਾ ਸਾਹਿਬਜ਼ਾਦਾ ਸੁੱਤਾ ਪਿੱਛੇ, ਤੇ ਮੰਮੀ ਨੱਥੂਪੁਰ ਲੈ ਕੇ ਜਾਣਾ ਵਾ ਭੂਆ ਪਿੰਡ।
ਨਿਹੰਗ ਸਿੰਘ ਜੀ ਸੁੱਤੇ ਪਏ ਆ। ਹਾਂ, ਹਾਲੇ ਪਤਾ ਨਹੀਂ, ਪਤਾ ਨਹੀਂ, ਮੰਮੀ ਆਖਦੇ ਸੀ ਹਨੇਰਾ ਨਾ ਹੋ ਜਾਵੇ ਹਲੇ ਪਤਾ।
ਪੱਕਾ ਨਹੀਂ? ਅੱਛਾ, ਮਤਲਬ ਕਿ ਪੱਕਾ ਨਹੀਂ ਫਿਰ।
ਦੇਖੋ ਜੇ ਗਏ ਤਾਂ ਠੀਕ ਆ, ਨਹੀਂ ਗਏ ਤਾਂ ਤਾਂ ਵੀ ਤੁਹਾਨੂੰ ਪਤਾ ਲੱਗ ਹੀ ਜਾਣਾ।
ਹਾਂ ਤਾਂ ਹਾਂ
ਵਲੌਗ ਸ਼ੁਰੂ ਕਰ ਲਿਆ ਖਾਮ ਖਾਈ।
ਕਿ ਕੱਲ ਪਾਉਣਾ ਸੀ ਤੇ ਸਾਡੇ ਕੋਲ ਵਲੌਗ ਹੋਏ ਨਹੀਂ, ਧੱਕੇ ਨਾਲ ਸ਼ੁਰੂ ਕਰ ਲਿਆ, ਹੁਣ ਧੱਕੇ ਨਾਲ ਪੂਰਾ ਕਰਾਂਗੇ।
ਹੂੰ
ਜੇ ਨੱਥੂਪੁਰ ਰਹੇ ਫਿਰ ਪਿੰਡ ਘੁਮਾਵਾਂਗੇ ਤੁਹਾਨੂੰ, ਇਹ ਭੂਏ ਚਲ ਗਏ ਫਿਰ ਤਾਂ।
ਪੂਰਾ ਯੈਸ।
ਯੈਸ,
ਤੇ ਚਲੋ
ਅੱਗੇ ਅੱਗੇ ਵੇਖੋ ਹੁੰਦਾ ਕੀ।
ਹੁਣ ਆ ਗਿਆ, ਜੋ ਆਪਾਂ ਕਰਾਂਗੇ ਉਹੀ ਹੋਊਗਾ। ਹਾਂ, ਮੇਰੇ ਪੁੱਤ ਵਿੱਚ ਹੀ ਥੋੜਾ ਜਿਹਾ ਦੁੱਧ ਛੱਡ ਕੇ ਸੌਂ ਗਿਆ। ਹੁਣ ਕਈ ਕਹਿਣਗੇ ਤੁਸੀਂ ਪਲਾਸਟਿਕ ਦੀ ਬੋਤਲ ਯੂਜ਼ ਕਰਦੇ ਹੋ, ਜੋ ਸਾਡੇ ਜਵਾਕ ਨੂੰ ਠੀਕ ਆ। ਸਾਨੂੰ ਪਤਾ ਹੀ ਹੈ ਆਪਣਾ ਨਿਆਣਾ ਬਿਮਾਰ ਥੋੜ੍ਹਾ ਨਾ ਕਰਨਾ, ਜਿੱਦਾਂ ਵੀ ਉਹਨੂੰ ਕੰਫਰਟੇਬਲ ਆ ਉਦਾਂ ਹੀ ਅਸੀਂ ਕਰਦੇ ਆ।
ਪਰ ਇੱਕ ਗੱਲ, ਅਸੀਂ ਉਹਨੂੰ ਹੁਣ ਸਵਾ ਲਿਆ, ਉਹਨਾਂ ਨੇ ਬਾਰਾਂ ਕੁ ਵਜੇ ਤੱਕ ਸੌਣਾ ਨਹੀਂ ਸਾਨੂੰ
ਨਹੀਂ ਨਹੀਂ, ਕੁੱਟ ਵੀ ਖਾਊਗੀ ਇਹ, ਇਹਨੂੰ ਉਠਾਓ ਹੁਣੇ, ਉਠਾਵਾਂ
ਰਹਿਣ ਦੇ।
ਤੇ ਗੱਲ ਤੇ ਹੋਈ ਨਾ, ਲਾਡ ਬੜੀ ਛੇਤੀ ਆ ਜਾਂਦਾ ਵਾ।
ਉੱਪਰ ਉੱਪਰ ਨਹੀਂ ਆਣਾ, ਇੱਥੇ ਖੇਡੋ। ਚਲੋ ਥੱਲੇ ਸੁੱਟ ਕੇ ਮਾਰ ਕੇ ਵਿਖਾਓ ਕਿੱਦਾਂ ਮਾਰਦਾ ਜਿੰਦੂ। ਇਹ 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 ਓਏ ਨੱਥੂਪੁਰ ਅਸੀਂ ਆ ਚੁੱਕੇ ਸੀ ਤੇ ਜਿੰਦ ਕੌਰ ਆਉਂਦੇ ਖੇਡੇ ਲੱਗ ਗਈ ਆ। ਹੁਣ ਇੱਥੋਂ ਚੱਲੇ ਅਸੀਂ ਭੂਆ ਦੇ ਪਿੰਡ। ਆ ਗਈ ਦਾਦੀ? ਚਲੋ ਚਲੋ ਚਲੋ, ਅਸੀਂ ਚੱਲੇ ਹੁਣ ਭੂਆ ਦੇ ਪਿੰਡ। ਭਾਈ ਭੂਆ ਦੀ ਕੁੜੀ ਦਾ ਵਾ ਵਿਆਹ, ਉਹਦੇ ਕਰਾਂ ਤਿਆਰੀ ਮਾਰਨੀ। ਹਾਂਜੀ, ਲਓ ਜੀ,
ਕੋਈ ਸੌ ਗੱਲ ਕਰਨੀ, ਕੋਈ ਬਾਤ ਕਰ।
ਐ ਬੀਬੀ ਦਾ ਵਲੌਗ ਬਣਾ ਲਿਆ, ਬਾਪੂ ਨੂੰ ਵਿਖਾਉਣਾ।
ਨਹੀਂ ਨਹੀਂ ਬੀਬੀ, ਨਹੀਂ ਬਣਾਇਆ, ਤੂੰ ਬੇਫਿਕਰੀ ਹੋ ਗਏ ਬਾਪੂ ਦੀਆਂ ਗੱਲਾਂ ਦਾ
ਚੱਲ ਬਣਾਈ ਜਾ।
ਭੜਾਸ ਕੱਢ ਮਨ ਚੋਂ।
ਕੱਢ ਦੇ ਫੜਾ। ਬਾਪੂ ਬੀਬੀ ਨੂੰ ਆਉਣ ਨਹੀਂ ਦਿੰਦਾ ਸੀ, ਬੀਬੀ ਨੂੰ ਧੱਕੇ ਨਾਲ ਲਿਆਈ।
ਅਸਲ ਚ ਰੋਬਨ ਤੇ ਲੈਣ ਆਏ ਸੀ ਮਲਕਾ।
ਹੁਣ ਇਹਨਾਂ ਨੇ ਕਹਿਣਾ ਵੀ ਬਲੌਗ 'ਚ ਦੋ ਵਾਰੀ ਆਇਆ ਕਰਦੀ ਆ, ਇਹਦਾ ਤਾਂ ਮਤਲਬ ਕਿ ਬਾਬਾ ਤਾਰਾ।
ਦੂਜੇ ਦੂਜੇ ਸਟੀਮ
ਯਾਰ ਦੇਖੋ ਵੀ ਆਹ ਗੱਲ ਬੜੀ ਮਾੜੀ ਆ। ਸੋ ਖਾਓ ਖਾਓ ਖਾਓ, ਨਹੀਂ ਨਹੀਂ ਖਾਓ ਮੰਮੀ, ਨਹੀਂ ਨਹੀਂ ਨਹੀਂ, ਮੈਂ ਮੂੰਹ ਪਰਾਂ ਕਰ ਲੂੰਗੀ।
ਉਹ ਰਹਿਣ ਦੋ, ਨਹੀਂ ਨਹੀਂ ਰਹਿਣ ਦੋ, ਉਹ ਦਲੇਰ ਨੇ ਖਾਣਾ ਨਹੀਂ ਕੋ ਫਿਰ ਬਾਅਦ। ਆਪਾਂ ਇਦਾਂ ਕਰਦੇ ਨਾ ਦਲੇਰ, ਇੱਥੋਂ ਆਪਾਂ ਕਾਫੀ ਤੇ ਚੁੱਕਣੀ, ਨਾਲ ਇੱਕ ਸਾਫ ਚੁੱਕ ਲੈ।
ਮੈਂ ਵੇਖੋ, ਮੈਂ ਤੁਹਾਨੂੰ ਦੱਸਦੀ ਹਾਂ, ਮੈਂ ਇੰਨਾ ਜ਼ਿਆਦਾ ਡਾਈਟ ਦਾ ਧਿਆਨ ਰੱਖਦੀ ਹਾਂ। ਵੇਖੋ, ਮੈਂ ਕਾਲਜ 'ਚ ਸਬਜ਼ੀ ਖਾਧੀ ਸੀ, ਮੈਂ ਇੱਥੇ ਰੱਖਤੀ ਫਰਿੱਜ 'ਚ ਵੀ, ਗੱਡੀ ਵੀ ਨਾ ਲਿਬੜੇ। ਜਨਗਰ ਕਿੱਥੇ ਆਇਆ ਸੀ?
ਦਾਦੀ ਪਿੰਡ।
ਇਹ ਘਰੇ ਜਾ ਕੇ ਕਰਦੀ ਮੰਮਨੋ ਮੰਮਨੋ ਹੈ ਨਹੀਂ, ਉਹਦਾ ਨਾਮ ਗੁਰਮਨ ਆ।
ਮੈਨੂੰ ਹੈ ਨਹੀਂ ਆ,
ਮੰਮਨੋ ਕਿੱਥੇ ਆ?
ਉਹਨੂੰ ਲੈ ਆਉਣੇ ਕੰਜ, ਉਹਨੂੰ ਠੇਠਰ ਨੂੰ ਨਾਲ ਲੈ ਆਉਣੇ ਸੀ।
ਆ ਸਿੰਘ ਸਾਹਿਬ ਦਾ ਕਾਲਜ
ਖਾਲਸਾ ਕਾਲਜ, ਬਾਬਾ ਸੁੱਖਾ ਸਿੰਘ ਜੀ, ਬਾਬਾ ਹਾਕਮ ਸਿੰਘ ਜੀ, ਉਹਨਾਂ ਦਾ ਕਾਲਜ।
ਸਰਹਾਲੀ।
ਕੌਣ ਸੋਹਣੀਆਂ ਰੱਖੜੀਆਂ ਵਾਲੀਆਂ।
ਲਓ ਜੀ,
ਆਹੋ ਦੇਖੀ।
ਹਾਂ, ਮੈਂ ਇੱਕ ਵੱਟੀ ਕਰਾਉਣੀ ਆ ਚੁੱਪ।
ਅਸੀਂ ਪਹੁੰਚ ਗਏ ਇਹਨਾਂ ਕੋਲ ਹੁਣ। ਗੁੰਮ ਚੱਲ ਫਤਿਹ ਬੁਲਾ, ਗੁੰਮ ਫਤਿਹ ਬੁਲਾਓ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਮੈਨੂੰ ਦੱਸ ਚਾ- ਚਾਚੀ ਕਿੱਦਾਂ ਗਾਉਂਦੀ ਹੁੰਦੀ ਆ?
ਚਾਚੀ ਕਿਦਾਂ?
ਲੈ ਲੈ ਢੱਡ ਵੱਜਦੀ ਵੇ ਤੂੰ ਅਜੇ। ਨਹੀਂ, ਗਾ ਕੇ ਵਿਖਾ, ਗਾ ਕੇ।
ਕਹਾਂ ਵੀ ਕਿੱਦਾਂ ਕਰਦੇ ਹੁੰਦੇ ਆ?
ਉਹ ਵਿੱਚ ਰੋਈ ਪਈ ਜਿੰਦ ਦਾ।
ਉਹ ਉਹ ਵੇ ਵੇ ਮਨੋਰੰਜਨ ਕਰਦੀ ਸਾਡੇ।
ਹਾਂ, ਕਰ।
ਹਾਂ, ਜਿੰਦ ਵੀ ਹੱਸਦੀ ਪਿੱਛੇ।
ਥੋੜਾ ਜਿੰਦ ਕਿ ਤੂੰ ਵੀ ਗਾ।
ਜਿੰਦ ਤੂੰ ਵੀ ਗਾ,
ਉਹ ਸੰਗ ਦੀ।
ਗਾ ਲਾ। ਸੰਗ ਆਉਂਦੀ ਇਹਨੂੰ ਇੱਥੇ।
ਫੇਰ ਗਾ, ਫੇਰ ਗਾ, ਫੋਟੋ ਲੈਂਦੀ, ਫੇਰ ਗਾ। ਕੀ ਹੈ?
ਚਲ ਮੱਛੀ ਪਾ ਲਓ। ਚਲੋ ਮੱਛੀ ਪਾ ਲਾ ਦੀਦੀ ਨੂੰ।
ਚਲਾ ਲੈ ਲੈ ਲੈ, ਹੁਣ ਉਹ ਵੀ ਉੱਠੂ, ਉਹ ਵੀ ਉੱਠੂਗੀ ਹੁਣ।
ਦੀਦੀ ਨੂੰ ਮੱਛੀ ਪਾਓ।
ਲੈ ਲੈ ਲੈ, ਦੋਵੇਂ ਚੜੇ ਵੇ ਕਰਦੇ ਕੀ ਵੇ ਦੋਵੇਂ। ਇੱਧਰ ਦੇਖੋ ਭਈ ਗੱਡੀ ਸਵਾਰੀ, ਦੋਵਾਂ ਸਵਾਰੀਆਂ ਵਾਲੀ ਜਾਂਦੀ ਗੱਡੀ।
ਪਾਣੀ ਪਈ ਉਹ ਵੀ ਮੜੇ।
ਅਸੀਂ ਭੂਆ ਕੋਲ ਹੋ ਗਏ, ਨੱਥੂਪੁਰ ਆ ਗਏ ਆ। ਦਾਦੀ ਅਜੇ ਵੀ ਦਾਦੇ ਦੇ ਚੁੰਗਲ ਚੋਂ ਬਾਹਰ ਤੁਰੀ ਫਿਰਦੀ। ਅਰੇ ਦਾਦੇ ਵੱਲ ਨਹੀਂ ਗਈ। ਦਾਦੀ ਇੱਧਰ ਪੈਣਾ ਤੇ ਜਾਣਾ ਉਧਰ, ਜਾਣਾ ਉਧਰ। ਜਿੰਦ ਕੌਰ ਇਸ਼ਨਾਨ ਪਾਣੀ ਕਰਨ ਦੀ ਆ ਉਹਦਾ, ਤੇ ਉਧਰ Daler Kaur ਰੋਂਦੀ ਪ੍ਰਸ਼ਾਦੇ ਅੱਜ। ਵਾਹ ਮਹਾਰਾਜ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਸ਼ਾਦੇ ਲੱਥਣ ਦੇ ਲੱਗਦੀ ਕਰਨੀ।
ਨਹੀਂ, ਹਲੇ ਤਾਂ ਫੇਰ ਕਰਨਾ
ਚਲੋ ਵਧੀਆ, ਜ਼ਰੂਰੀ ਹੈ।
ਹੈ।
ਹੋਰ ਕਿੱਦਾਂ ਫਿਰ?
ਸਹੁਰੇ ਆਣ ਕੇ ਕੰਮ ਕਰਨਾ ਹੀ ਪੈਂਦਾ ਥੋੜਾ।
ਸਹੁਰੇ ਕਰਨਾ ਪੈਂਦਾ। ਅੱਜ ਇਹਦਾ ਟਾਈਟਲ ਵੀ ਹੋਣਾ, ਸੱਸ ਦਾਦੀ ਸੱਸ ਨਾਲ ਘੁੰਮਣਾ ਫਿਰਨਾ ਤੇ ਪ੍ਰਸ਼ਾਦਾ ਪਾਣੀ।
ਲੈ ਲਓ ਜੀ,
ਪਤਾ ਨਹੀਂ ਕਿਹੜਾ ਟਾਈਟਲ ਨਿਕਲਿਆ।
ਸਹੀ ਹੈ।
ਹੋਰ ਹੋਰ ਫਿਰ
ਮੰਮੀ ਹਲੇ ਚਾਰ ਪੇੜੇ ਕੀਤੇ ਨੇ, ਦੇਖੋ ਕਿੰਨੇ ਕਿੰਨੇ। ਹੂੰ ਦੱਸੋ।
ਹੋਰ ਕਿੱਦਾਂ?
ਮੈਂ ਬਹੁਤ ਵਧੀਆ, ਤੁਸੀਂ ਸੁਣਾਓ?
ਵਧੀਆ, ਠੀਕ ਠਾਕ। ਮੈਂ ਤਾਂ ਇੱਕੋ ਹੀ ਛਕਣਾ ਪ੍ਰਸ਼ਾਦਾ ਬਸ,
ਛਕ ਲਓ, ਤੁਹਾਨੂੰ ਸਵਾਦ ਲੱਗਣਾ।
ਬਸ ਇੱਕੋ ਹੀ ਛਕਣਾ। ਉਹ ਅਸਲ 'ਚ ਭੂਆ ਕੋਲ ਰੱਜ ਗਏ ਨਾ ਉਥੋਂ,
ਅੱਛਾ, ਖਾ ਕੇ ਆਏ ਇਹ ਮੋਮੋਸ ਤੇ ਸਪਰਿੰਗ ਰੋਲ, ਤੇ ਮੈਂ ਨਹੀਂ ਫਿਰ।
ਰੱਜ ਗਏ। ਸਵੇਰੇ ਫਿਰ ਤੜਕੇ ਪੰਜ ਵਜੇ ਨਿਕਲਣਾ ਆਪਾਂ।
ਹੂੰ, ਲਾ ਦੇ ਚੇਤਾ ਤੇ।
ਹੂੰ, ਚਲੋ ਲਾਓ ਪ੍ਰਸ਼ਾਦ ਫਿਰ। ਲਓ ਜੀ, ਅਸੀਂ ਥੱਲੇ ਆ ਗਏ, ਉੱਤੇ ਆ ਗਏ। ਜਿੰਦੂ ਆ ਕੀ ਆ? ਆ ਕਿਹੜਾ ਕਲਰ ਆ? ਕੀ ਆ ਇਹ? ਬਲੂ, ਬਲੂ, ਨੀਲਾ। ਹਾਂ, ਆ ਕਿਹੜਾ ਵਾ? ਕਿਆ ਆ ਕਿਹੜਾ ਵਾ? ਨਹੀਂ, ਇਹ ਤੋਂ ਬਾਅਦ ਨਾ ਵਲੌਗ ਦੀ ਅਸੀਂ ਇੱਥੇ ਸਮਾਪਤੀ ਕਰਾਂ, ਪਰ ਨਹੀਂ, ਅਗਲੇ ਬੰਨੇ ਨਾ ਇੱਕ ਵੀਡੀਓ ਹੋਣੀ ਹੈ ਮੇਰੀ ਤੇ ਜਿੰਦ ਦੀ ਵਾਰਤਾਲਾਪ ਸੁਣ ਕੇ ਜਾਇਓ ਤੇ ਬਾਅਦ 'ਚ ਵੇਖਿਓ। ਦਵਾਈ ਪਹਿਲਾਂ ਪੀਂਦੀ ਨਹੀਂ ਤੇ ਕਿੱਦਾਂ ਪੀਣ ਲੱਗ ਪਈ। ਚਲੋ ਅੱਗੇ ਅੱਗੇ ਵਲੌਗ ਵੇਖਿਓ। ਇਸ ਤੋਂ ਬਾਅਦ ਜਿਹੜੀ ਕਲਿੱਪ ਆਉਣਗੇ, ਉਹ ਤੋਂ ਬਾਅਦ ਸਮਾਪਤੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹੋਈ ਓਏ ਟੀਪੂ ਪਾਪ ਟੀ ਪਤਾ ਪਤਾ ਦਾ ਪੀ ਪੀ ਪੂ ਪਾਪ ਪੀ ਪਾਪਾ ਪਤਾ ਪੂ ਦੂ ਪੂ ਦਾ ਪਤਾ ਪਤਾ ਟੀ ਤੇ ਪਾ ਪਤਾ ਪਤਾ ਪਤੋ ਪਾ ਪਾ।
ਅੱਛਾ, ਪਾਪਾ ਵੀ ਤਾਂ ਪਾਪਾ ਪਾਪਾ।
ਜਿੰਦ ਕੌਰ ਸੱਚੀ ਹੈ?
ਹਾਂ ਹਾਂ,
ਓਏ ਹੋਏ, ਹਾਂ ਹਾਂ।
ਤੁਹਾਨੂੰ ਸਾਡੀ ਗੱਲ ਸਮਝ ਨਹੀਂ ਆਉਣੀ, ਇਹ ਫ੍ਰੈਂਚ ਆ, ਇਹ ਅਸੀਂ ਦੋਵੇਂ ਬੋਲ ਸਕਦੇ, ਤੀਜਾ ਬੰਦਾ ਕੋਈ ਨਹੀਂ ਸਮਝ ਸਕਦਾ।
ਜਿੰਦ ਕੌਰ, ਚਲੋ ਬੋਲੋ ਫੇ।
ਚੱਲ ਜਿੰਦੂ, ਪਾਤੂ ਬੂਝ ਬੜਾ ਵਾਲਾ ਤੀਪੋ ਪਤਾ ਵਾਲਾ ਆ ਪਾਤੀ ਬੂ ਤੀਪੋ। ਹਾਂ,
ਜਿੰਦ ਕੌਰ, ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਵਾਓ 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 ਵਾਓ, ਵਾਹਿਗੁਰੂ। ਮੇਰੀ ਵਿਚਾਰੀ ਕੁੜੀ ਦੀ ਨੀ ਇੱਕ ਮੀਡੀ ਖੁੱਲੀ ਆ, ਇੱਕ ਗੁੱਤ ਪਿੱਛੇ ਵਿਚਾਰੀ ਨਿੱਕੀ ਜਿਹੀ ਹੋ ਗਈ ਤੇ ਵਿਚਾਰੀ ਦਾ ਸਿਰ ਵੀ ਨਹੀਂ ਸਵਾਰਿਆ ਅੱਜ।
ਹਾਂ, ਮੈਨੂੰ ਨਾ ਮੈਨੂੰ ਤਾਂ ਕਰ ਦੇਣਾ ਉਹ ਮਿੱਡੀ ਤੇ ਛੱਡ ਆ, ਮੈਨੂੰ ਪਤਾ ਨਹੀਂ ਘਰਦਿਆਂ ਨੂੰ ਮੈਂ ਯਾਦ ਨਾ ਮਿੱਠਾ ਵੱਧ ਪਾ ਦੋ, ਮੈਨੂੰ ਚਾਹ ਨਹੀਂ ਪਾ ਕੇ ਦੇ ਦਿੰਦੇ ਪੂਰੇ।
ਮੇਰੀ ਗੱਲ ਸੁਣੋ, ਮੈਂ ਕਹਿੰਦੀ ਨਹੀਂ ਮਿੱਠਾ ਥੋੜਾ ਪਾ ਕੇ ਦੋ ਮੈਨੂੰ, ਸ਼ੱਕਰ ਪੀਣੀ ਹੈ ਮੈਨੂੰ ਤਾਂ ਇਦਾਂ ਹੁੰਦਾ ਵੀ ਜਿੱਦਾਂ ਐਨ ਸੀਰਾ ਹੁੰਦਾ, ਮੈਂ ਪੀਂਦੀ ਨਹੀਂ ਮਿੱਠਾ, ਮੈਂ ਕਦੇ ਵੀ ਨਾ ਪੀਵਾਂ।
ਜੇ ਤੈਨੂੰ ਇੱਕ ਘੁੱਟ ਮੈਂ ਦੇ ਦੇਣਾ, ਤੂੰ ਚਾਰ ਦਿਨ ਪਾਣੀ ਵੱਲ ਨੂੰ ਨਾ ਮੂੰਹ ਕਰੇ।
ਇੰਨੀ ਮਿੱਠੀ ਆ ਸ਼ੀ।
ਹੂੰ।
ਪੀਓ ਭਰਾ, ਤੁਸੀਂ ਪੀ ਸਕਦੇ ਹੋ।
ਚਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਨਵਾਂ ਦਿਨ, ਨਵਾਂ ਵਲੋਗ ਤੁਹਾਡੇ ਸਾਹਮਣੇ ਪੇਸ਼ ਆ। ਅੱਜ ਮੇਰੀ ਤੇ ਜਿੰਦ ਕੌਰ ਦੀ ਤੁਸੀਂ ਵਾਰਤਾਲਾਪ ਸੁਣੀਏ, ਤੁਹਾਨੂੰ ਕਿਸੇ ਨੂੰ ਵੀ ਸਮਝ ਆਉਣੀ ਇਹ, ਕਿਉਂਕਿ ਇਹ ਅਸੀਂ ਦੋਵਾਂ ਅਸੀਂ ਦੋਵਾਂ ਨੇ ਸਿੱਖੀ ਆ ਬਸ।
ਕੜੀ ਖਾ ਲਓ ਜੀ, ਮੇਰੀ ਫੇਵਰੇਟ ਆ। This is ਦੂਜਾ ਕੌਲਾ ਕੜੀ ਦਾ।
ਜਿੰਦ ਬਾਤ ਪੂਰੀ ਬੱਲਾ ਬੱਲਾ। ਹਾਂ, ਆ ਗਿਆ, ਆ ਗਿਆ, ਮੈਂ ਆ ਗਿਆ, ਮੈਂ ਆ ਗਿਆ,
ਉਹ ਨਹੀਂ, ਆ ਪੀਣੀ ਆ ਦਵਾਈ, ਇਧਰ ਆ। ਫੜਿਓ ਇਹਨੂੰ ਜਰਾ, ਇਧਰ ਆ, ਠਹਿਰ ਜਾ।
ਮੈਂ ਆ ਗਿਆ, ਮੈਂ ਆ ਗਿਆ, ਮੈਂ ਆ ਗਿਆ।
ਦੇਖੋ ਦਵਾਈ ਤੋਂ ਕਿੰਨਾ ਭੱਜਦੀ ਹੈਗੀ, ਮਲਟੀ ਵਿਟਾਮਿਨ।
ਕਿੱਥੇ ਗਈ, ਕਿੱਥੇ ਗਈ?
ਜਿੰਦ ਕੌਰ ਇੱਧਰ ਆ।
ਇਹਨੂੰ ਲੈ
ਆ ਗਈ ਮੈਂ।
ਕੋੜ
ਫੜਿਆ ਫੜਿਆ ਇਹਨੂੰ, ਫੜਿਆ ਇਹਨੂੰ ਗੰਦੇ ਨੂੰ। ਫੜੋ ਫੜੋ, ਚੱਕੋ ਸਿੰਘ ਸਾਹਿਬ, ਚੱਕੋ ਇਹਨੂੰ।
ਲਾ ਆ ਵੇ ਹੁਣ ਹੱਥ ਲੈ ਆਪੇ ਚੱਲ ਖਾ ਲਾ,
ਹੁਣ ਆਪੇ ਮੂੰਹ ਅੱਡ ਕੇ ਪੈ ਗਈ। ਅੱਖਾਂ ਬੰਦ ਕਰ ਲਾ, ਅੱਖਾਂ ਬੰਦ ਕਰ ਲਾ, ਪਤਾ ਹੀ ਨਹੀਂ ਲੱਗਣਾ, ਠੀਕ ਹੈ?
ਅੱਖਾਂ ਬੰਦ ਕਰ ਲਾ, ਮੂੰਹ ਤੱਦ ਕੇ
ਆ ਕਰੋ।
ਆਈ।